ਵੱਲੋਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਫੈਸਲਾ ਕੀਤਾ ਗਿਆ। ਕਾਰਨ ਇਹ ਹੈ ਕਿ ਪਿਛਲੇ ਦਿਨੀ ਜੋ ਜੈਤੋ ਦੇ ਪੱਤਰਕਾਰ ਮਨਿੰਦਰ ਜੀ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ, ਪਰਚਾ ਦਰਜ ਕੀਤਾ ਗਿਆ, ਤਾਂ ਉਸ ਨੂੰ ਲੈ ਕੇ ਫਰੀਦਕੋਟ ਦੇ ਵਿੱਚ ਪੱਤਰਕਾਰ ਭਾਈਚਾਰੇ ਵੱਲੋਂ ਇੱਕ ਮੰਗ ਪੱਤਰ ਦੇਣ ਦਾ ਸੋਚਿਆ ਗਿਆ ਸੀਗਾ। ਤਾਂ ਉਸ ਪ੍ਰੋਗਰਾਮ ਦੇ ਤਹਿਤ ਅੱਜ ਫਰੀਦਕੋਟ ਵਿੱਚ ਅਸੀਂ ਇਕੱਠੇ ਹੋਏ ਹਾਂ, ਸਮੁੱਚੇ ਪੱਤਰਕਾਰ ਭਾਈਚਾਰਾ, ਜਿਸ ਦੇ ਸੰਬੰਧ 'ਚ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਸੌਂਪਿਆ ਜਾਊਗਾ ਤੇ ਅਗਾਂਹ ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਹੋਊਗੀ, ਉਹ ਆਪਾਂ ਦੇਖਾਂਗੇ। ਜਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਲਿਖਿਆ ਜਾਊਗਾ, ਉਸੇ ਮੁਤਾਬਕ ਅੱਗੇ ਇੱਥੇ ਫਰੀਦਕੋਟ ਵਿੱਚ ਵੀ ਉਹਦੀ ਕਾਰਵਾਈ।
ਥੋੜੇ ਜੇ ਗੱਲ ਕਰੀਏ ਕਿ ਮਾਮਲਾ ਹੋਇਆ ਕੀ ਸੀਗਾ, ਕੀ ਘਟਨਾ ਕੀ ਵਾਪਰੀ?
ਇਹ ਕੋਈ ਸੋਸ਼ਲ ਮੀਡੀਆ ਤੇ ਇੱਕ ਆਡੀਓ ਚੱਲੀ ਸੀਗੀ, ਜਿਹੜੀ ਐਮਐਲਏ ਔਰ ਉਹਨਾਂ ਦੇ ਕੋਈ ਵਰਕਰ ਦੇ ਵਿਚਾਲੇ ਸੀਗੀ। ਉਸ ਨੂੰ ਲੈ ਕੇ ਜੋ ਲੋਕ ਆਵਾਜ਼ ਟੀਵੀ ਤੇ ਪੱਤਰਕਾਰ ਨੇ ਮਨਿੰਦਰਜੀਤ, ਉਹਨਾਂ ਵੱਲੋਂ ਆਪਣੇ ਚੈਨਲ ਤੇ ਇਹ ਆਡੀਓ ਜੋ ਹੈ ਚਲਾਈ ਗਈ ਸੀ। ਪਰ ਉਸ ਤੋਂ ਬਾਅਦ ਇਹਨਾਂ ਨੇ ਪਾਰਟੀ ਦੇ
ਬੜੀ ਦੁਖਦਾਈ ਘਟਨਾ ਹੈ। ਮਨਿੰਦਰ ਜੀ ਤੇ ਜਿਹੜਾ ਪਰਚਾ ਕੀਤਾ ਗਿਆ ਤੇ ਇਹ ਸਿਆਸੀ ਦਬਾਅ ਨਾਲ ਹੀ ਪਰਚਾ ਹੋਇਆ, ਠੀਕ ਹੈ। ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਪੱਤਰਕਾਰ ਸਾਰਾ ਭਾਈਚਾਰਾ ਇਕੱਠਾ ਹੋ ਰਿਹਾ ਹੈ। ਅਸੀਂ ਇੱਥੇ ਅੱਜ ਸਾਹਿਬ ਨੂੰ ਦੇ ਰਹੇ ਹਾਂ, ਮੰਗ ਪੱਤਰ ਦੇ ਰਹੇ ਹਾਂ, ਸਪੀਕਰ ਸਾਹਿਬ ਨੂੰ ਦੇਵਾਂਗੇ ਤੇ ਆਪਦੀ ਇੱਕ ਪੂਰੀ ਰਣਨੀਤੀ ਤਿਆਰ ਕਰਕੇ ਯੁੱਧ ਲੜਾਂਗੇ। ਅਸੀਂ ਕਿਸੇ ਤੋਂ ਨਾ ਡਰਦੇ ਹਾਂ, ਨਾ ਕਿਸੇ ਨੂੰ ਡਰਾਉਣਾ ਹੈ, ਠੀਕ ਹੈ। ਲੇਕਿਨ ਪੱਤਰਕਾਰੀ ਜਿਹੜੀ ਕਰਨੀ ਹੈ, ਜੇ ਕੋਈ ਦਬਾਉਂਦਾ ਬੰਦਾ ਤੇ ਕਿਸੇ ਤੋਂ ਨਹੀਂ ਦਬਾਉਂਦਾ।
ਕਹਿੰਦਾ ਕੀ ਕਾਰਨ ਕੀ ਮੰਨਦੇ ਹੋ ਵੀ ਸਰਕਾਰਾਂ ਦੇ ਵਿੱਚ, ਇਸ ਸਰਕਾਰ ਦੇ ਵਿੱਚ ਜ਼ਿਆਦਾਤਰ ਵੇਖਿਆ ਗਿਆ ਕਿ ਇਦਾਂ ਦੀ ਕਾਰਵਾਈ ਕੀਤੀ?
ਅਸੀਂ ਫਰੀਦਕੋਟ ਦੇਖੋ, ਇਸ ਸਰਕਾਰ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਸੀ, ਠੀਕ ਹੈ। ਉਹ ਉਮੀਦਾਂ ਜਿਹੜੀਆਂ ਦਿੱਲੀ ਵਾਲਿਆਂ ਨੇ ਵੀ ਕੀਤੀਆਂ ਸੀ, ਦਿੱਲੀ ਵਾਲਿਆਂ ਨੇ ਤਾਂ ਦੱਸਤਾ ਤੇ ਅਗਾਂਹ ਪੰਜਾਬ ਦੀ ਜਿਹੜੀ ਜਨਤਾ ਉਹ ਵੀ ਦੱਸ ਵੀ ਕਿੰਨੇ ਕੁ ਤੁਸੀਂ ਚੰਗੇ ਹੋ। ਠੀਕ ਹੈ ਨਾ। ਜਿਹੜੇ ਇਹ ਕਹਿੰਦੇ ਕੁਛ ਸੀ, ਕਰਦੇ ਕੁਛ ਹੈ, ਇਹਨਾਂ ਦੇ ਕਹਿਣ ਤੇ ਕਰਨ 'ਚ ਫਰਕ ਹੈ। ਚਲੋ ਉਹ ਹੁੰਦਾ ਹੀ ਆ, ਥੋੜਾ ਬਹੁਤਾ ਚੱਲ ਜਾਂਦਾ, ਲੇਕਿਨ ਜੇ ਇਹ ਪ੍ਰੈਸ ਨੂੰ ਦਬਾਉਂਦੇ ਆ, ਇਹ ਨਹੀਂ ਚੱਲਣ ਦੇਵਾਂਗੇ। ਪੱਤਰਕਾਰ ਭਾਈਚਾਰਾ ਸਾਰਾ ਇਕੱਠਾ ਹੁੰਦਾ, ਯੁੱਧ ਲਾਵਾਂਗੇ।
ਤਾਂ ਨਹੀਂ, ਜੇ ਗੱਲ ਕਰੀਏ ਤਾਂ ਤੁਸੀਂ ਸੀਨੀਅਰ ਪੱਤਰਕਾਰ ਹੈਗੇ ਆ, ਪਹਿਲਾਂ ਨਾਲੋਂ ਤਾਂ ਹੁਣ ਦੇ ਹਾਲਾਤਾਂ ਦੇ ਵਿੱਚ ਕਿੰਨਾ ਕੁ ਡਿਫਰੈਂਸ ਹੈਗਾ ਜੀ?
ਨਹੀਂ, ਜਿਹੜਾ ਇਦਾਂ ਦੀਆਂ ਗੱਲਾਂ ਤਾਂ ਹਮੇਸ਼ਾ ਹੀ ਹੁੰਦੀਆਂ। ਫਰੀਦਕੋਟ 'ਚ ਵੀ ਯੁੱਧ ਲੱਗਦੇ ਰਹੇ ਆ। ਫਰੀਦਕੋਟ ਪ੍ਰੈਸ ਕਲੱਬ ਨੇ ਯੁੱਧ ਜਿੱਤੇ ਵੀ ਹੈ। ਇਹ ਯੁੱਧ ਤਾਂ ਹੀ ਜਿੱਤਿਆ ਜਾਂਦਾ ਜੇ ਸਾਡੀ ਏਕਤਾ ਹੋਵੇ। ਠੀਕ ਹੈ, ਆਪਸੀ ਮਤਭੇਦ ਜੇ ਅਸੀਂ ਰੱਖਾਂਗੇ ਫੇਰ ਨਹੀਂ ਕੋਈ ਗੱਲ। ਤੇ ਅਸੀਂ ਜਿਹੜੇ ਪਹਿਲਾਂ ਵੀ ਯੁੱਧ ਲੜੇ ਆ।